Talbir Singh Gill ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹਨਾਂ ਨੇ Bikram Majithia ਦੇ ਉੱਤੇ ਕਈ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਮੈਂ ਜੋਸ਼ੀ ਲਈ ਪ੍ਰਚਾਰ ਸ਼ੁਰੂ ਕਰ ਦਿੱਤਾ ਸੀਗਾ ਤੇ ਉਸ ਤੋਂ ਬਾਅਦ Bikram Majithia ਨੇ ਮੇਰੇ ਫੋਨ ਚੱਕਣੇ ਬੰਦ ਕਰ ਦਿੱਤੇ।
ਇਸ ਵਾਰ ਤੇ ਪੰਜਾਬ ਦੇ ਵਿੱਚ ਪਾਰਟੀ ਬਦਲਣ ਦਾ ਜਿਹੜਾ ਰਿਵਾਜ ਬਣਿਆ, ਉਹਨੇ ਤੇ ਸਾਨੂੰ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਕਾਂਗਰਸ ਪਾਰਟੀ ਜਿਹੜੀ ਹੈ ਉਹ ਦਿੱਲੀ ਤੋਂ ਚੱਲਦੀ ਪਈ ਹੈ ਆਮ ਆਦਮੀ ਪਾਰਟੀ ਵੀ ਦਿੱਲੀ ਤੋਂ ਸਾਰੇ ਹੁਕਮ ਹੁੰਦੇ ਆ ਔਰ ਭਾਰਤੀ ਜਨਤਾ ਪਾਰਟੀ।
ਜੀ,
ਬਹੁਤੇ ਲੀਡਰ ਨੇ ਜਾਂ ਵਰਕਰ ਨੇ ਜਿਹੜੇ, ਉਹ Sukhbir Badal ਹੋਣਾ ਦੇ ਵਰਕਿੰਗ ਸਟਾਈਲ ਤੋਂ ਜਿਹੜੇ ਆ ਉਹ ਦੁਖੀ ਨੇ।
Sukhbir Badal ਨਾਲ ਕੋਈ ਨਾਰਾਜ਼ਗੀ ਨਹੀਂ ਹੈ ਵੀ ਮਜੀਠੀਆ ਚਾਹੁੰਦੇ ਨੇ ਜੋਸ਼ੀ ਜਿੱਤੇ ਨਾ ਅੰਮ੍ਰਿਤਸਰ ਤੋਂ।
ਹੂੰ
ਸੁੱਚਾ ਸਿੰਘ ਲੰਗਾ ਉਹਨਾਂ ਨੇ ਵੀ ਅੱਜ ਕੁਝ ਕੁ ਵਰਕਰ ਇਕੱਠੇ ਕਰਕੇ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਮੈਂ ਬਾਈ ਮਈ ਨੂੰ ਇੱਕ ਵੱਡੀ ਰੈਲੀ ਕਰੂੰਗਾ ਤੇ ਜੋ ਸ਼੍ਰੋਮਣੀ Akali Dal ਅੱਖੋਂ ਓਹਲੇ ਕਰ ਰਹੀ ਆ ਵਰਕਰਾਂ ਨੂੰ, ਅਸੀਂ ਪਰਚੇ ਵੀ ਝੱਲੇ, ਸਾਡੀ ਪੁੱਛ ਗਿੱਛ ਨਹੀਂ ਪਾਰਟੀ ਦੇ ਵਿੱਚ।
Akali Dal ਦੇ ਵਿੱਚ ਕੁਝ ਧੜੇ ਜ਼ਰੂਰ ਬਣ ਗਏ ਹੋਏ ਆ ਕੁਝ ਧੜੇ ਜਿਹੜੇ ਆ ਉਹ ਮਾਝੇ ਦੇ ਜਰਨੈਲ ਦੇ ਨਾਲ ਹੈ, ਕੁਝ ਧੜੇ ਜਿਹੜੇ ਆ ਉਹ ਮਾਲਵੇ 'ਚ ਨੇ, ਕੁਝ ਧੜੇ ਕਿਸੇ ਪਾਸੇ ਹੋਰ ਨੇ।
ਜੀ।
ਕਿਉਂਕਿ ਮਜੀਠੀਆ ਸਾਹਿਬ ਇਸ ਗੱਲ ਤੋਂ ਵੀ ਔਖੇ ਆ ਬੜੇ ਕਿ ਸੁਖਦੇਵ ਸਿੰਘ ਢੀਂਡਸਾ ਨੂੰ Akali Dal ਦੇ ਬਾਦਲ ਸਾਹਿਬ ਨੇ ਬਣਦਾ ਮਾਣ ਤਾਣ ਨਹੀਂ ਦਿੱਤਾ, ਜਿਸ ਕਰਕੇ ਉਹ ਵਾਪਸ Akali Dal ਦੇ ਵਿੱਚ ਆਏ।
ਭਾਜਪਾ ਨੂੰ ਹੋਰ ਮਜ਼ਬੂਤੀ ਮਿਲੀ ਹੈ। ਕਾਂਗਰਸ ਦੇ ਦਿੱਲੀ ਤੋਂ ਸਾਬਕਾ ਪ੍ਰਧਾਨ ਸੀ ਜੀ, ਅੱਜ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ।
ਇੱਕ ਪਾਰਟੀ ਜਿਹੜੀ ਉਹ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਦੀ ਪਈ ਹੈ ਕਾਂਗਰਸ, ਪੰਜਾਬ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਆ। ਆ ਗੁਆਂਢੀ ਆ ਬਿਲਕੁਲ ਸਾਡੇ ਨਾਲ ਹਰਿਆਣਾ, ਉੱਥੇ ਆਮ ਆਦਮੀ ਪਾਰਟੀ ਜਿਹੜੀ ਜਾ ਕੇ ਆ ਉਹ ਕਾਂਗਰਸ ਦਾ ਪ੍ਰਚਾਰ ਕਰਦੀ ਪਈ ਆ ਤੇ ਕਾਂਗਰਸ ਜਿਹੜੀ ਆ ਉਹਨਾਂ ਦੇ ਹੱਕ 'ਚ ਬੋਲਦੀ ਪਈ ਆ। ਗੱਲ ਆ, ਜਿਹੜਾ ਪੁਰਾਣਾ ਲੀਡਰ ਜਾਂਦਾ ਉਹਦੇ ਨਾਲ ਉਸ ਪਾਰਟੀ ਨੂੰ ਫਰਕ ਤੇ ਜ਼ਰੂਰ ਪੈਂਦਾ। ਸੋ ਪਾਰਟੀਆਂ ਨੂੰ ਆਪਣੇ ਅੰਦਰੂਨੀ ਸਿਸਟਮ ਦੇ ਉੱਤੇ ਧਿਆਨ ਮਾਰਨ ਦੀ ਲੋੜ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਗਰੁੱਪ ਐਡੀਟਰ ਅਮਰਜੀਤ ਸਿੰਘ ਜੀ ਵੜੈਚ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਬੜਾ ਸਵਾਗਤ ਹੈ ਜੀ।
ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ ਵੀ ਮੈਂ ਕਰਦਾ ਸਵਾਗਤ ਤੇ ਸਾਡੇ ਦਰਸ਼ਕਾਂ ਦਾ ਵੀ ਸਵਾਗਤ ਜਿਹੜਾ ਅਸੀਂ ਕਰਦੇ ਹਾਂ
ਜੀ। ਸੋ ਲੋਕ ਸਭਾ ਚੋਣਾਂ ਲੈ ਕੇ ਜਿੱਥੇ ਮਾਹੌਲ ਭਖਦਾ ਨਜ਼ਰ ਆ ਰਿਹਾ, ਉੱਥੇ ਹੀ ਸ਼੍ਰੋਮਣੀ Akali Dal ਨੂੰ ਛੱਡ ਕੇ ਲਗਾਤਾਰ ਉਹਨਾਂ ਦੇ ਲੀਡਰ ਜਾ ਰਹੇ ਨੇ। ਅੱਜ ਅੰਮ੍ਰਿਤਸਰ ਤੋਂ Talbir Singh Gill ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹਨਾਂ ਨੇ Bikram Majithia ਦੇ ਉੱਤੇ ਕਈ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਮੈਂ ਜੋਸ਼ੀ ਲਈ ਪ੍ਰਚਾਰ ਸ਼ੁਰੂ ਕਰ ਦਿੱਤਾ ਸੀਗਾ ਤੇ ਉਸ ਤੋਂ ਬਾਅਦ Bikram Majithia ਨੇ ਮੇਰੇ ਫੋਨ ਚੱਕਣੇ ਬੰਦ ਕਰ ਦਿੱਤੇ ਜੀ।
ਦੇਖੋ ਬਲਵਿੰਦਰ ਜੀ, ਇਹਨਾਂ ਚੋਣਾਂ ਦੇ ਦੌਰਾਨ ਤੁਸੀਂ ਸਾਰੇ ਵੇਖ ਹੀ ਚੁੱਕੇ ਹੋਏ ਹੋ ਕਿ ਸਾਡੇ ਲੀਡਰਾਂ ਨੇ ਕਿਵੇਂ ਰੰਗ ਬਦਲੇ ਹੈ, ਕਿਵੇਂ ਉਹਨਾਂ ਨੇ ਮੁਖੌਟੇ ਲੱਥੇ ਹੈ, ਕਿਵੇਂ ਜਿਹੜੇ ਲੀਡਰ ਆਪਣੀਆਂ ਪਾਰਟੀਆਂ ਦੇ ਬੜੇ ਵੱਡੇ ਵੱਡੇ ਵਫਾਦਾਰ ਬਣਦੇ ਸੀ, ਉਹ ਅੱਖ ਝਪਕਦਿਆਂ ਹੀ ਪਾਰਟੀ ਬਦਲ ਜਾਂਦੇ ਆ। ਔਰ ਇਸ ਵਾਰ ਤੇ ਪੰਜਾਬ ਦੇ ਵਿੱਚ ਪਾਰਟੀ ਬਦਲਣ ਦਾ ਜਿਹੜਾ ਰਿਵਾਜ ਬਣਿਆ, ਉਹਨੇ ਤੇ ਸਾਨੂੰ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਹੁਣ ਗੱਲ ਇਹ ਵੀ ਹੈ ਇਹਦੇ ਪਿੱਛੇ ਬਲਵਿੰਦਰ ਜੀ ਕਿ ਆਪਾਂ ਇਕੱਲੇ ਇਸ ਗੱਲ ਤੇ ਹੀ ਨਾ ਜਿਹੜੇ ਦਲ ਬਦਲੀ ਵਾਲਿਆਂ ਨੂੰ ਭੰਡੀ ਜਾਈਏ ਕਿ ਜੀ ਉਹਨਾਂ ਨੇ ਦਲ ਬਦਲੀ ਕਰ ਲਈ, ਹਾਂਜੀ, ਉਹ ਪਾਰਟੀ ਛੱਡਤੀ, ਉਹਨਾਂ ਨੇ ਵਫਾਦਾਰੀ ਨਹੀਂ ਕੀਤੀ, ਪਾਰਟੀ ਨੂੰ ਬਦਨਾਮ ਕਰਤਾ।
ਜੀ
ਇਹਦਾ ਇੱਕ ਪਹਿਲੂ ਹੋਰ ਵੀ ਆ, ਉਹ ਇਹ ਆ ਕਿ ਇੰਨੇ ਵੱਡੇ ਪੱਧਰ ਤੇ ਦਲ ਬਦਲੀਆਂ ਹੋ ਰਹੀਆਂ ਨੇ ਜਿਹੜੀਆਂ, ਇਹਦਾ ਕਾਰਨ ਕੀ ਆ? ਕੀ ਇਕੱਲਾ ਇੱਕੋ ਹੀ ਕਾਰਨ ਆ ਕਿ ਸੀਟਾਂ ਨਹੀਂ ਮਿਲਦੀਆਂ ਜਾਂ ਕਿਸੇ ਨੂੰ ਉਮੀਦਵਾਰ ਨਹੀਂ ਬਣਾਇਆ? ਗੱਲ ਇਹ ਨਹੀਂ ਹੈਗੀ ਇਕੱਲੀ, ਗੱਲ ਇਹ ਹੈਗੀ ਆ ਕਿ ਪਾਰਟੀਆਂ ਦੇ ਵਿੱਚ ਇਹ ਵੇਖਣ ਨੂੰ ਮਿਲ ਰਿਹਾ ਕਿ ਪਾਰਟੀਆਂ ਦੇ ਵਿੱਚ ਜਿਹੜੇ ਵਰਕਰ ਹੈ ਜਾਂ ਜਿਹੜੇ ਸੈਕੰਡ ਥਰਡ ਲੈਵਲ ਦੇ ਲੀਡਰ ਹੈ, ਉਹ ਇਹ ਮਹਿਸੂਸ ਕਰਦੇ ਆ ਕਿ ਉਹਨਾਂ ਦੇ ਉੱਤੇ ਹੁਕਮ ਥੋਪਦੀਆਂ ਨੇ ਪਾਰਟੀਆਂ। ਕਾਂਗਰਸ ਪਾਰਟੀ ਜਿਹੜੀ ਹੈ ਉਹ ਦਿੱਲੀ ਤੋਂ ਚੱਲਦੀ ਪਈ ਹੈ ਆਮ ਆਦਮੀ ਪਾਰਟੀ ਵੀ ਦਿੱਲੀ ਤੋਂ ਸਾਰੇ ਹੁਕਮ ਹੁੰਦੇ ਆ ਔਰ ਭਾਰਤੀ ਜਨਤਾ ਪਾਰਟੀ ਦੇ ਵੀ ਹੁੰਦੇ ਆ।
ਜੀ,
ਰਹਿ ਗਈ ਗੱਲ Akali Dal ਦੀ। Akali Dal ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਇਹ ਜਿਹੜੀ ਹੈ ਇਸ ਕਿਸਮ ਦੀ ਗਿਟਮਿਟ ਹੁੰਦੀ ਆ ਰਹੀ ਹੈ, ਕਾਨਾਫੂਸੀ ਹੁੰਦੀ ਰਹੀ ਸੀ ਕਿ ਬਹੁਤੇ ਲੀਡਰ ਨੇ ਜਾਂ ਵਰਕਰ ਨੇ ਜਿਹੜੇ ਉਹ Sukhbir Badal ਹੋਣਾਂ ਦੇ ਵਰਕਿੰਗ ਸਟਾਈਲ ਤੋਂ ਜਿਹੜੇ ਆ ਉਹ ਦੁਖੀ ਨੇ। ਇਕਬਾਲ ਸਿੰਘ ਝੁੰਦਾ ਹੋਣਾਂ ਨੇ ਜਿਹੜੀ ਰਿਪੋਰਟ ਦਿੱਤੀ ਸੀਗੀ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, Akali Dal ਦੀ ਜਿਹੜੀ ਹਾਰ ਹੋਈ ਸੀ, ਸਿਰਫ ਤਿੰਨ ਕੈਂਡੀਡੇਟ ਰਹਿ ਗਏ ਸੀ ਉਹਨਾਂ ਦੇ, ਤਾਂ ਉਸ ਰਿਪੋਰਟ ਨੂੰ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤਾ ਗਿਆ। ਉਹਦੇ ਉੱਤੇ ਜਿਹੜੇ ਆ ਉਹ ਜਗਜੀਤ ਬਰਾੜ ਵੀ ਬੋਲੇ ਜਗਮੀਤ ਬਰਾੜ ਵੀ ਬੋਲੇ, ਬੀਬੀ ਜਗੀਰ ਕੌਰ ਵੀ ਬੋਲੇ, ਔਰ ਤੁਸੀਂ ਦੇਖੋ ਵੀ ਢੀਂਡਸਾ ਪਰਿਵਾਰ ਵੀ ਵੱਖਰਾ ਹੋ ਗਿਆ।
ਜੀ, ਜਗੀਰ ਕੌਰ ਬੋਲੇ ਜੀ।
ਸੋ ਇਸ ਕਰਕੇ ਹੈ ਕਿ ਪਾਰਟੀਆਂ ਸਾਰੀਆਂ ਦੇ ਵਿੱਚ ਆ ਜਿਹੜੀ ਆ ਉਹ ਇਸ ਕਿਸਮ ਦੀ ਚੱਲਦੀ ਪਈ ਹੈ। ਔਰ Talbir Singh Gill ਪੁਰਾਣਾ ਵਰਕਰ ਹੈ ਔਰ ਉਹਦਾ ਜਾਣਾ ਇਸ ਮੌਕੇ ਤੇ, ਔਰ ਉਹਨੇ ਕਹਿ ਦਿੱਤਾ ਜਿਵੇਂ ਤੁਸੀਂ ਦੱਸਿਆ ਕਿ ਕਹਿੰਦੇ ਮੈਂ ਜਦੋਂ ਐਡੀ ਵੱਡੀ ਰੈਲੀ ਕਰ ਦਿੱਤੀ ਤੇ ਹੁਣ ਲੱਗਦਾ ਉਹਨਾਂ ਨੂੰ ਮਜੀਠੀਆ ਹੋਣਾਂ ਤੇ ਦੋਸ਼ ਲਾਇਆ ਕਿ ਸ਼ਾਇਦ ਮੈਂ ਵੱਡਾ ਲੀਡਰ ਨਾ ਬਣ ਜਾਵਾਂ, ਕਿਉਂਕਿ ਮਜੀਠੀਆ ਸਾਹਿਬ ਨੂੰ ਉੱਥੋਂ ਦੇ ਲੋਕ ਵਰਕਰ ਉਹਨਾਂ ਨੂੰ ਮਾਝੇ ਦਾ ਜਰਨੈਲ ਕਹਿੰਦੇ ਆ।
ਤੇ ਵੈਸੇ ਵੀ ਮਜੀਠੀਆ ਸਾਹਿਬ ਪਿਛਲੇ ਕਈ ਦਿਨਾਂ ਤੋਂ ਜਿਹੜੇ ਆ ਉਹ ਗਾਇਬ ਨੇ ਇਸ ਚੋਣ ਸਰਗਰਮੀਆਂ ਤੋਂ। ਇਹ ਵੀ ਆ ਰਿਹਾ ਕਿ ਉਹ ਬਠਿੰਡੇ ਵੀ ਨਹੀਂ ਗਏ ਜਿੱਥੇ ਉਹਨਾਂ ਦੀ ਭੈਣ ਚੋਣ ਲੜਦੀ ਪਈ ਆ, ਤੇ ਉੱਤੋਂ ਦਿਨ ਨੇੜੇ ਆਉਂਦੇ ਪਏ ਆ।
ਸੋ ਦੂਜੇ ਪਾਸੇ Talbir Gill ਨੇ ਵੜੈਚ ਸਾਹਿਬ ਇਹ ਵੀ ਗੱਲ ਕੀਤੀ ਸੀ ਵੀ ਮੇਰੀ Sukhbir Badal ਨਾਲ ਕੋਈ ਨਾਰਾਜ਼ਗੀ ਨਹੀਂ ਹੈ, ਵੀ ਮਜੀਠੀਆ ਚਾਹੁੰਦੇ ਨੇ ਜੋਸ਼ੀ ਜਿੱਤੇ ਨਾ ਅੰਮ੍ਰਿਤਸਰ ਤੋਂ, ਵੀ ਤਾਂ ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਦਾ ਬਿਆਨ ਸਾਹਮਣੇ ਦਾ ਮਜੀਠੀਆ ਸਾਹਿਬ ਦਾ, ਕਹਿੰਦਾ ਤੁਸੀਂ ਸਵਾਲ ਲੈਂਦੇ ਹੋ ਪੱਤਰਕਾਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੈਂ ਚਾਹੁੰਦਾ ਵੀ ਜੋਸ਼ੀ ਭਾਰੀ ਬਹੁਮਤ ਨਾਲ ਜਿੱਤੇ ਜੀ ਇੱਥੋਂ।
ਹੂੰ ਜੀ ਜੀ ਖੈਰ ਇਹ ਤੇ ਹੁਣ ਸਮਾਂ ਹੀ ਦੱਸੇਗਾ ਕੌਣ ਜਿੱਤਦਾ ਕੌਣ ਨਹੀਂ ਜਿੱਤਦਾ, ਉਸ ਤੋਂ ਬਾਅਦ ਪਤਾ ਲੱਗੂਗਾ। ਇਹੋ ਜਿਹੀਆਂ ਇਹੋ ਜਿਹੇ ਵਿਰੋਧ ਤਾਂ ਹੁੰਦੇ ਹੁੰਦੇ ਆ ਪਾਰਟੀਆਂ ਦੇ ਵਿੱਚ, ਇੱਕ ਦੂਜੇ ਦੇ ਉੱਤੇ ਲੱਗਦੇ ਹੁੰਦੇ ਆ, ਪਰ ਇਹ ਬੜਾ ਸੰਭਵ ਅਸੰਭਵ ਜਿਹੀ ਗੱਲ ਲੱਗਦੀ ਆ ਕਿ ਪਾਰਟੀ ਦਾ ਇੱਕ ਵੱਡਾ ਲੀਡਰ ਇਹ ਚਾਹਵੇ ਕਿ ਮੇਰੇ ਇਲਾਕੇ ਦੇ ਵਿੱਚੋਂ ਸਾਡੇ ਕੈਂਡੀਡੇਟ ਨਾ ਜਿੱਤਣ, ਇਹ ਬੜੀ ਵੱਡੀ ਬੇਇੱਜ਼ਤੀ ਆ ਜੇ ਸੁਖਬੀਰ ਮਜੀਠੀਆ ਸਾਹਿਬ ਇਹ ਚਾਹੁੰਦੇ ਆ, ਕਿਉਂਕਿ ਉਹਨਾਂ ਦੀ ਪਾਰਟੀ ਨੇ ਇੱਕ ਆਪਣੇ ਆਪ ਨੂੰ ਇਮੇਜ ਦਿੱਤਾ ਆ ਕਿ ਹਿੰਦੂ ਸਿੱਖ ਏਕਤਾ ਵਾਲੀ ਪਾਰਟੀ, ਔਰ ਜੇ ਜੋਸ਼ੀ ਸਾਹਿਬ ਨਹੀਂ ਜਿੱਤਦੇ ਉੱਥੋਂ ਮੰਨ ਲਓ, ਤਾਂ ਫਿਰ ਪਾਰਟੀ ਲਈ ਵੀ ਬੜੀ ਵੱਡੀ ਨਮੋਸ਼ੀ ਦੀ ਗੱਲ ਆ ਕਿ ਤੁਸੀਂ ਉਹਨੂੰ ਸਪੋਰਟ ਨਹੀਂ ਦਿੱਤੀ, ਫਿਰ ਹਿੰਦੂ ਸਿੱਖ ਵਾਲੀ ਗੱਲ ਜਿਹੜੀ ਆ ਉਹ ਕੀ ਕਰਦੇ ਹੋ।
ਜੀ ਪਾਰਟੀ ਹੈ ਜੀ।
ਇਹੀ ਸਥਿਤੀ ਜਿਹੜੀ ਆ ਇਹ ਪਟਿਆਲੇ 'ਚ ਵੀ ਆ, ਐਨ ਕੇ ਸ਼ਰਮਾ ਨੂੰ ਲੈ ਕੇ ਹੈਗੀ ਜਿਹੜੀ ਆ ਉਹ ਬਣਦੀ ਪਈ ਦਿਸਦੀ ਹੋਈ ਆ।
ਜੀ।
ਜੀ
ਸੋ ਦੂਜੇ ਪਾਸੇ ਅੱਜ ਜਿਹੜਾ ਨਵਾਂ ਮੁੱਦਾ ਇਹ ਸੁੱਚਾ ਸਿੰਘ ਲੰਗਾਹ, ਉਹਨਾਂ ਨੇ ਵੀ ਅੱਜ ਕੁਝ ਕੁ ਵਰਕਰ ਇਕੱਠੇ ਕਰਕੇ ਪ੍ਰੈਸ ਕਾਨਫਰੰਸ ਕੀਤੀ। ਕਹਿੰਦੇ ਮੈਂ ਬਾਈ ਮਈ ਨੂੰ ਇੱਕ ਵੱਡੀ ਰੈਲੀ ਕਰੂੰਗਾ ਤੇ ਜੋ ਸ਼੍ਰੋਮਣੀ Akali Dal ਅੱਖੋਂ ਓਹਲੇ ਕਰ ਰਹੀ ਆ ਵਰਕਰਾਂ ਨੂੰ, ਅਸੀਂ ਪਰਚੇ ਵੀ ਝੱਲੇ, ਸਾਡੀ ਪੁੱਛ ਗਿੱਛ ਨਹੀਂ ਪਾਰਟੀ ਦੇ ਵਿੱਚ ਹੋ ਰਹੀ ਜੀ।
ਦੇਖੋ, ਸੁੱਚਾ ਸਿੰਘ ਲੰਗਾਹ ਇੱਕ ਬੜੇ ਬਦਨਾਮ ਜੇ ਮਾਮਲੇ ਦੇ ਵਿੱਚ ਉਹ ਅਕਾਲ ਤਖਤ ਤੇ ਵੀ ਪੇਸ਼ ਹੋ ਚੁੱਕੇ ਆ, ਉਹਨਾਂ ਨੂੰ ਸਜ਼ਾ ਵੀ ਉੱਥੋਂ ਤਨਖਾਹ ਲੱਗ ਚੁੱਕੀ ਹੋਈ ਹੈ।
ਜੀ
ਸੋ ਪਾਰਟੀ ਨਹੀਂ ਚਾਹੁੰਦੀ ਹੈਗੀ ਕਿ ਉਸ ਲੀਡਰ ਨੂੰ ਜਿਹਦੇ ਉੱਤੇ ਤਨਖਾਹ ਲੱਗ ਚੁੱਕੇ ਤੇ ਉਸ ਤੋਂ ਬਾਅਦ ਉਹਨੂੰ ਪੰਥ ਵਿੱਚ ਵਾਪਸ ਲੈ ਲਿਆ ਗਿਆ, ਪਰ ਪਾਰਟੀ ਨਹੀਂ ਕਈ ਵਾਰੀ ਚਾਹੁੰਦੀ ਹੁੰਦੀ ਕਿ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਨੇੜੇ ਲਾਇਆ ਜਾਵੇ, ਪਰ ਕਿਉਂਕਿ ਉਹਨਾਂ ਨੂੰ ਅਕਾਲ ਤਖਤ ਨੇ ਮਾਫ ਕਰ ਦਿੱਤਾ ਆ ਤੇ ਉਹਨਾਂ ਦਾ ਰਾਈਟ ਤਾਂ ਬਣਦਾ ਹੀ ਆ।
ਵਾਪਸ ਆਏ
ਪਰ ਇਹ ਗੱਲ ਪੱਕੀ ਆ ਕਿ Akali Dal ਦੇ ਵਿੱਚ ਕੁਝ ਧੜੇ ਜ਼ਰੂਰ ਬਣ ਗਏ ਹੋਏ ਆ।
ਜੀ।
ਕੁਝ ਧੜੇ ਜਿਹੜੇ ਆ ਉਹ ਮਾਝੇ ਦੇ ਜਰਨੈਲ ਦੇ ਨਾਲ ਆ, ਕੁਝ ਧੜੇ ਜਿਹੜੇ ਆ ਉਹ ਮਾਲਵੇ 'ਚ ਨੇ, ਕੁਝ ਧੜੇ ਕਿਸੇ ਪਾਸੇ ਹੋਰ ਨੇ। ਤੇ ਅੰਦਰੋਂ ਖਾਤੀ ਕਿਉਂਕਿ ਮਜੀਠੀਆ ਸਾਹਿਬ ਇਸ ਗੱਲ ਤੋਂ ਵੀ ਔਖੇ ਆ ਬੜੇ ਕਿ ਸੁਖਦੇਵ ਸਿੰਘ ਢੀਂਡਸਾ ਨੂੰ Akali Dal ਦੇ ਬਾਦਲ ਸਾਹਿਬ ਨੇ ਉਹ ਬਣਦਾ ਮਾਣ ਤਾਣ ਨਹੀਂ ਦਿੱਤਾ, ਜਿਸ ਕਰਕੇ ਉਹ ਵਾਪਸ Akali Dal ਦੇ ਵਿੱਚ ਆਏ ਆ। ਸੋ ਇਸ ਕਰਕੇ ਵੀ ਮਜੀਠੀਆ ਸਾਹਿਬ ਥੋੜ੍ਹੇ ਜੇ ਸੋ ਸੁੱਚਾ ਸਿੰਘ ਲੰਗਾਹ ਆਪਣੀ ਅਗਰ ਏਰੀਏ ਦੇ ਵਿੱਚ ਇਸ ਕਿਸਮ ਦੇ ਨਾਲ ਪੈਂਠ ਬਣਾਉਣਾ ਚਾਹੁੰਦੇ ਆ, ਇਹ ਤੇ ਫਿਰ ਹੁਣ ਪਾਰਟੀ ਨੇ ਵੇਖਣਾ ਕਿ ਉਹਨਾਂ ਨੂੰ ਕਿੱਥੇ ਰੱਖਣਾ ਹੈਗਾ ਕਿੱਥੇ ਨਹੀਂ ਰੱਖਣਾ ਹੈਗਾ।
ਵੀ ਕੀ ਕਰਨਾ ਜੀ।
ਜੀ
ਸੋ ਦੂਜੇ ਪਾਸੇ 'ਚ ਭਾਜਪਾ ਨੂੰ ਹੋਰ ਮਜ਼ਬੂਤੀ ਮਿਲੀ ਹੈ। ਕਾਂਗਰਸ ਦੇ ਦਿੱਲੀ ਤੋਂ ਸਾਬਕਾ ਪ੍ਰਧਾਨ ਸੀ ਜੀ, ਅੱਜ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਜੀ।
ਦੇਖੋ, ਕੁਝ ਦਿਨ ਪਹਿਲਾਂ ਦਵਿੰਦਰ ਲਵਲੀ ਹੋਣਾ ਨੇ ਅਰਵਿੰਦਰ ਲਵਲੀ ਹੋਣਾ ਨੇ ਅਸਤੀਫਾ ਦਿੱਤਾ ਸੀ ਔਰ ਉਹਨਾਂ ਨੇ ਦੋਸ਼ ਇਹ ਲਾਇਆ ਸੀਗਾ ਕਾਂਗਰਸ ਪਾਰਟੀ ਤੇ ਕਿ ਆਮ ਆਦਮੀ ਪਾਰਟੀ ਦੇ ਨਾਲ ਸਮਝੌਤਾ ਕਿਉਂ ਕੀਤਾ।
ਜੀ।
ਔਰ ਇਹ ਬੜੀ ਅਜੀਬ ਗੱਲ ਹੈ ਕਿ ਇੱਕ ਪਾਰਟੀ ਜਿਹੜੀ ਉਹ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਦੀ ਪਈ ਹੈ ਕਾਂਗਰਸ, ਪੰਜਾਬ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਆ। ਆ ਗੁਆਂਢੀ ਆ ਬਿਲਕੁਲ ਸਾਡੇ ਨਾਲ ਹਰਿਆਣਾ, ਉੱਥੇ ਆਮ ਆਦਮੀ ਪਾਰਟੀ ਜਿਹੜੀ ਜਾ ਕੇ ਆ ਉਹ ਕਾਂਗਰਸ ਦਾ ਪ੍ਰਚਾਰ ਕਰਦੀ ਪਈ ਆ ਤੇ ਕਾਂਗਰਸ ਜਿਹੜੀ ਆ ਉਹਨਾਂ ਦੇ ਹੱਕ 'ਚ ਬੋਲਦੀ ਪਈ ਆ। ਔਰ ਜਿਉਂ ਹੀ ਸ਼ੰਭੂ ਇੱਧਰ ਟੱਪਦੇ ਆ, ਇੱਕ ਦੂਜੇ ਦੇ ਖਿਲਾਫ ਤੀਰਅੰਦਾਜ਼ੀ ਸ਼ੁਰੂ ਕਰ ਦਿੰਦੇ ਆ ਇਹ।
ਜੀ।
ਹਾਂਜੀ, ਇਸ ਗੱਲ ਤੋਂ ਇਸ ਗੱਲ ਦਾ ਤਾਂ ਉਹਨਾਂ ਦਾ ਜਾਇਜ਼ ਬਣਦੀ ਆ ਗੱਲ ਉਹਦੀ, ਇਹ ਪਾਰਟੀ ਦਾ ਹੀ ਫੈਸਲਾ ਕਿ ਉਹਨਾਂ ਨੇ ਕਿਵੇਂ ਕਰਨਾ। ਲੋਕਾਂ ਨੂੰ ਨਹੀਂ ਸਮਝ ਆਉਂਦੀ ਵੀ ਇੱਕ ਪਾਸੇ ਤੁਹਾਡਾ ਗਠਬੰਧਨ ਹੈ, ਦੂਸਰੇ ਪਾਸੇ ਤੁਸੀਂ ਇੱਕ ਦੂਜੇ ਦੇ ਖਿਲਾਫ ਜਿਹੜੇ ਆ ਉਹ ਮੁੱਕੇ ਤਾਣੀ ਖੜੇ ਹੋ। ਸੋ ਇਹ ਇਹ ਹੁਣ ਉਹ ਭਾਜਪਾ 'ਚ ਨਾਲ ਉਹਨਾਂ ਦੇ ਹੋਰ ਵੀ ਜਿਹੜੇ ਸਾਬਕਾ ਵਿਧਾਇਕ ਜਿਹੜੇ ਗਏ ਨੇ। ਦੇਖੋ, ਪਾਰਟੀਆਂ 'ਚ ਇਸ ਤਰ੍ਹਾਂ ਹੁੰਦਾ ਹੀ ਰਹਿੰਦਾ ਔਰ ਇਹਨਾਂ ਦਿਨਾਂ ਦੇ ਵਿੱਚ ਪਹਿਲਾਂ ਵੀ ਹੁੰਦਾ ਰਿਹਾ, ਹੁਣ ਵੀ ਹੋਣਾ। ਪਰ ਪਾਰਟੀਆਂ ਵਿੱਚ ਅਗਰ ਇਸ ਕਿਸਮ ਦੀ ਟੁੱਟ ਭੱਜ ਹੁੰਦੀ ਹੈ, ਮੌਕੇ ਤੇ ਵੱਡੇ ਲੀਡਰ ਜਾਂਦੇ ਕਿਸੇ ਵੀ ਪਾਰਟੀ 'ਚੋਂ ਜਾਂਦੇ ਆ, ਤਾਂ ਉਹ ਫਿਰ ਦਵਿੰਦਰ ਜੀ, ਮਾਫ ਕਰਨਾ ਬਲਵਿੰਦਰ ਜੀ, ਇਹੋ ਜਿਹੇ ਮੌਕੇ ਦੇ ਉੱਤੇ ਆ ਕੇ ਨਾ ਫਿਰ ਪਾਰਟੀ ਨੂੰ ਨੁਕਸਾਨ ਤੇ ਜ਼ਰੂਰ ਹੁੰਦਾ।
ਜੀ।
ਜਿਹੜੀ ਪਾਰਟੀ 'ਚ ਜਾਂਦੇ ਆ ਉਹਨੂੰ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ, ਪਰ ਜਿਹੜੀ ਪਾਰਟੀ 'ਚੋਂ ਜਾਂਦੇ ਆ ਪਾਰਟੀ ਕਹਿ ਦਿੰਦੀ ਹੈ ਜੀ ਸਾਨੂੰ ਫਲਾਣੇ ਦੇ ਜਾਣ ਨਾਲ ਕੋਈ ਫਰਕ ਨਹੀਂ ਪਿਆ। ਜਿਵੇਂ ਇੱਥੇ ਬਾਜਵਾ ਸਾਹਿਬ ਕਹਿੰਦੇ ਸਾਨੂੰ ਬਿੱਟੂ ਦੇ ਜਾਣ ਨਾਲ ਫਰਕ ਨਹੀਂ ਪਿਆ, ਵੜਿੰਗ ਸਾਹਿਬ ਕਹੀ ਜਾਂਦੇ ਆ ਸਾਨੂੰ ਕੋਈ ਫਰਕ ਨਹੀਂ ਪਿਆ, ਅੰਗੁਰਾਲ ਚਲਿਆ ਗਿਆ, ਚੱਬੇਵਾਲ ਚਲਿਆ ਗਿਆ, ਸਾਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਪਿਆ
ਇਸੇ ਤਰ੍ਹਾਂ ਪਰਮਿੰਦਰਪਾਲ ਪਰਮਪਾਲ ਕੌਰ ਹੋਣਾ ਬਾਰੇ ਕਹਿ ਦਿੱਤਾ Akali Dal ਨੇ ਕਿ ਜੀ ਸਾਡੀ ਸਾਨੂੰ ਕੋਈ ਫਰਕ ਨਹੀਂ ਪੈਣ ਲੱਗਾ।
ਕੌਰ।
ਪਾਰਟੀਆਂ ਦਾ ਇਹ ਫਾਰਮੂਲੇ ਹੁੰਦੇ ਆ, ਇਹੋ ਜਿਹੇ ਬਿਆਨ ਦੇਣੇ ਹੁੰਦੇ ਆ।
ਹੂੰ
ਪਰ ਇੱਕ ਗੱਲ ਆ, ਜਿਹੜਾ ਪੁਰਾਣਾ ਲੀਡਰ ਜਾਂਦਾ ਉਹਦੇ ਨਾਲ ਉਸ ਪਾਰਟੀ ਨੂੰ ਫਰਕ ਤੇ ਜ਼ਰੂਰ ਪੈਂਦਾ। ਸੋ ਪਾਰਟੀਆਂ ਨੂੰ ਆਪਣੇ ਅੰਦਰੂਨੀ ਸਿਸਟਮ ਦੇ ਉੱਤੇ ਧਿਆਨ ਮਾਰਨ ਦੀ ਲੋੜ ਹੈਗੀ ਆ। ਸੋ ਇਹ ਬੜੇ ਪੁਰਾਣੇ ਆ, ਸ਼ੀਲਾ ਦੀਕਸ਼ਤ ਵੇਲੇ ਦੇ ਜਿਹੜੇ ਅਰਵਿੰਦਰ ਹੈ, ਇਹ ਲੀਡਰ ਨੇ, ਬੜੇ ਸਮੇਂ ਤੋਂ ਚੱਲਦੇ ਆ ਰਹੇ ਆ, ਮੰਤਰੀ ਵੀ ਰਹਿ ਚੁੱਕੇ ਹੋਏ ਆ।
ਜੀ
ਸੋ ਇਹ ਸਮਾਂ ਦੱਸੇਗਾ ਹੁਣ ਜਦੋਂ ਵੋਟਾਂ ਪੈਣਗੀਆਂ ਕਿ ਇਹਨਾਂ ਦੇ ਜਾਣ ਨਾਲ ਭਾਜਪਾ ਨੂੰ ਫਾਇਦਾ ਹੋਇਆ, ਆਮ ਆਦਮੀ ਪਾਰਟੀ ਨੂੰ ਫਾਇਦਾ ਹੋਇਆ ਕਿ ਕਾਂਗਰਸ ਨੂੰ ਫਾਇਦਾ ਹੋਇਆ।
ਜੀ। ਸੋ ਦੂਜੇ ਪਾਸੇ ਜਿੱਥੇ Amritpal Singh ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਉੱਪਰ ਐਨ ਐਸ ਏ ਲੱਗਿਆ ਹੋਇਆ ਤੇ ਹੁਣ ਵੈਸੇ ਕਈ ਚਰਚਾਵਾਂ ਖੜੀਆਂ ਹੋ ਗਈਆਂ ਨੇ ਵੀ ਉਹਨਾਂ ਨੂੰ ਥੋੜੀ ਜਿਹੀ ਦਿੱਕਤ ਆ ਸਕਦੀ ਹੈ ਚੋਣ ਲੜਨ ਦੇ ਵਿੱਚ। ਜੀ।
ਦੇਖੋ, ਇਸ ਕਿਸਮ ਦੇ ਪਹਿਲਾਂ ਤਾਂ ਕਈ ਕੇਸ ਹੋ ਚੁੱਕੇ ਹੋਏ ਆ ਕਿ ਜਦੋਂ ਉਮੀਦਵਾਰ ਹੈ ਉਹਦਾ ਜਿਹੜਾ ਨਾਮਜ਼ਦਗੀ ਆ ਉਹਦੇ ਪ੍ਰਪੋਜ਼ਰ ਹੀ ਜਿਹੜੇ ਆ ਉੱਥੇ ਦੇ ਸਕਦੇ ਆ।
ਜੀ।
ਲੇਕਿਨ ਉੱਨੀ ਸੌ ਅੱਸੀ ਦੇ ਵਿੱਚ ਕਾਨੂੰਨ ਜਿਹੜਾ ਪੀਪਲ ਰਿਪਰੈਜ਼ੈਂਟੇਟਿਵ ਐਕਟ ਹੈ ਜਿਹੜਾ, ਉਹਦੇ ਵਿੱਚ ਕੁਝ ਸੋਧਾਂ ਕੀਤੀਆਂ ਗਈਆਂ ਨੇ। ਸੋ ਉਹਦੇ ਮੁਤਾਬਕ ਵੀ ਤੇ ਪਹਿਲੇ ਦੇ ਮੁਤਾਬਕ ਵੀ ਜਿਹੜਾ ਵੀ ਕੈਂਡੀਡੇਟ ਭਾਰਤ ਦੀਆਂ ਚੋਣਾਂ ਲੜਨਾ ਚਾਹੁੰਦਾ, ਉਹ ਪਹਿਲੀ ਗੱਲ ਤੇ ਇਹ ਆ ਕਿ ਉਹ ਭਾਰਤੀ ਨਾਗਰਿਕ ਹੋਣਾ ਜ਼ਰੂਰੀ ਹੈ। ਸੋ ਅੰਮ੍ਰਿਤਪਾਲ ਹੋਣੀ ਭਾਰਤੀ ਨਾਗਰਿਕ ਹੈਗੇ ਆ, ਪਰ ਉਹਨਾਂ ਦੇ ਜਿਹੜੇ ਬਿਆਨ ਆਉਂਦੇ ਰਹੇ ਆ ਉਹਦੇ ਵਿੱਚ ਉਹ ਕਹਿੰਦੇ ਰਹੇ ਆ ਕਿ ਭਾਰਤੀ ਸੰਵਿਧਾਨ, ਭਾਰਤੀ ਸਰਕਾਰਾਂ ਸਿੱਖਾਂ ਦੇ ਖਿਲਾਫ ਹੈ, ਸਿੱਖਾਂ ਨੂੰ ਮਾਰਨਾ ਚਾਹੁੰਦੀਆਂ ਨੇ। ਉਹਨਾਂ ਨੇ ਕਿਹਾ ਪੰਜਾਬ ਦੇ ਹੱਕ ਖੋਹ ਰਹੇ ਨੇ। ਉਹ ਆਪਣੀ ਥਾਂ ਤੇ ਠੀਕ ਹੈ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਨੇ।
ਪਰ ਕੀ ਉਹ ਭਾਰਤੀ ਸੰਵਿਧਾਨ ਦੇ ਵਿੱਚ ਜੇ ਚੋਣ ਲੜਨੀ ਚਾਹੁੰਦੇ ਆ ਅਠਾਰਵੀਂ ਲੋਕ ਸਭਾ ਦੀ ਸ੍ਰੀ ਖਡੂਰ ਸਾਹਿਬ ਤੋਂ, ਤਾਂ ਫਿਰ ਨਾਮਜ਼ਦਗੀ ਪੱਤਰ ਭਰਨ ਵੇਲੇ ਉਹਨਾਂ ਨੂੰ ਭਾਰਤੀ ਸੰਵਿਧਾਨ ਦੀ ਸਹੁੰ ਖਾਣੀ ਪਏਗੀ, ਚੁੱਕਣੀ ਪਏਗੀ, ਦਸਤਖਤ ਕਰਨੇ ਪੈਂਦੇ ਆ ਉੱਥੇ। ਤਾਂ ਕੀ ਜੇ ਉਹ ਸੰਵਿਧਾਨ ਦੇ ਖਿਲਾਫ ਬੋਲਦੇ ਆ ਤਾਂ ਕੀ ਉਹ ਸਹੁੰ ਚੁੱਕਣਗੇ? ਤੇ ਜੇ ਉਹ ਸਹੁੰ ਚੁੱਕਦੇ ਆ ਤੇ ਫਿਰ ਤਾਂ ਉਹਨਾਂ ਨੂੰ ਸੰਵਿਧਾਨ ਮੰਨਣਾ ਪੈਣਾ, ਇਹਦਾ ਮਤਲਬ ਅੱਗੋਂ ਵੀ ਮੰਨਣਾ ਪਊਗਾ।
ਜੀ
ਤੁਹਾਨੂੰ ਯਾਦ ਹੋਣਾ ਕਿ ਜਦੋਂ ਉੱਨੀ ਸੌ ਉਨਾਨਵੇਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਜਿੱਤੇ ਸੀ ਤਰਨ ਤਾਰਨ ਤੋਂ, ਬਹੁਤ ਵੱਡੇ ਫਰਕ ਨਾਲ ਜਿੱਤੇ ਸੀ, ਤਾਂ ਉਸ ਵਕਤ ਉਹਨਾਂ ਨੇ ਕਿਹਾ ਸੀ ਕਿ ਮੈਂ ਪਾਰਲੀਮੈਂਟ ਦੇ ਵਿੱਚ ਜਦੇ ਜਾਣਾ ਤਾਂ ਮੈਂ ਆਪਣਾ ਵੱਡਾ ਸ੍ਰੀ ਸਾਹਿਬ ਜਿਹੜਾ ਉਹਨਾਂ ਦੀ ਜਿਹੜੀ ਕਿਰਪਾਨ ਹੁੰਦੀ ਆ, ਮੈਂ ਉਹ ਨਾਲ ਲੈ ਕੇ ਜਾਣੀ ਆ। ਪਰ ਸਾਡੇ ਸੰਵਿਧਾਨ ਦੇ ਵਿੱਚ ਇਹ ਆ ਕਿ ਤੁਸੀਂ ਉੱਥੇ ਕਿਰਪਾਨ ਨਹੀਂ ਲੈ ਕੇ ਜਾ ਸਕਦੇ, ਔਰ ਸਿਮਰਨਜੀਤ ਸਿੰਘ ਮਾਨ ਅੰਦਰ ਨਹੀਂ ਸੀ ਗਏ।
ਜੀ।
ਸੋ ਇਸ ਸਥਿਤੀ ਦੇ ਵਿੱਚ ਜੇ ਅੰਮ੍ਰਿਤਪਾਲ ਹੋਣੀ ਇਸ ਗੱਲ ਤੇ ਜ਼ਿੱਦ ਕਰ ਲੈਂਦੇ ਆ ਕਿ ਮੈਂ ਸਹੁੰ ਨਹੀਂ ਚੁੱਕਣੀ, ਫਿਰ ਉਹਨਾਂ ਦਾ ਜਿਹੜਾ ਉਹ ਚੋਣ ਲੜਨਾ ਸੰਭਵ ਨਹੀਂ ਹੈਗਾ। ਦੂਸਰੀ ਗੱਲ ਇਹ ਵੀ ਆ ਕਿ ਜੇਕਰ ਇਸ ਸਮੇਂ ਦੇ ਦੌਰਾਨ ਪੁਲਿਸ ਉਹਨਾਂ ਨੂੰ ਰਿਮਾਂਡ ਤੇ ਲੈ ਆਉਂਦੀ ਹੈ ਪੰਜਾਬ ਪੁਲਿਸ, ਤੇ ਫਿਰ ਵੀ ਉਹਨਾਂ ਦਾ ਜਾਣਾ ਮੁਸ਼ਕਲ ਹੈ। ਪਰ ਇੱਕ ਗੱਲ ਨਹੀਂ ਸਮਝ ਆ ਰਹੀ ਕਿ ਅਚਾਨਕ ਅੰਮ੍ਰਿਤਪਾਲ ਉਹਨਾਂ ਨੂੰ ਚੋਣ ਲੜਾਉਣ ਵਾਲੀਆਂ ਖਬਰਾਂ ਜਿਹੜੀਆਂ ਨਿਕਲ ਕੇ ਆ ਗਈਆਂ ਨੇ, ਇਹ ਵੀ ਸ਼ੱਕ ਪ੍ਰਗਟ ਕੀਤਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਉਹਨਾਂ ਨੂੰ ਚੋਣ ਲੜਾਉਣ ਦੇ ਪਿੱਛੇ ਕੁਝ ਏਜੰਸੀਆਂ ਦਾ ਕੰਮ ਹੈ।
ਜੀ।
ਉਹ ਟੈਸਟ ਕਰਨਾ ਚਾਹੁੰਦੀਆਂ ਨੇ ਪੰਜਾਬ ਦੇ ਵੋਟਰ ਨੂੰ, ਕਿਉਂਕਿ ਜਿਹੜੀ ਸ੍ਰੀ ਖਡੂਰ ਸਾਹਿਬ ਹਲਕਾ ਹੈ ਉਹ ਸਿੱਖ ਡੋਮੀਨੇਟਡ ਜਿਹੜੀ ਆ ਵੋਟ ਹੈ ਉੱਥੇ ਉੱਥੇ ਉਸ ਮਾਨਸਿਕਤਾ ਵਾਲੇ ਜਿਹੜੇ ਲੋਕ ਨੇ, ਕਿਉਂਕਿ ਬਹੁਤ ਸਮੇਂ ਤੋਂ ਜਿਹੜਾ ਉਹ ਚਰਚਾ ਚ ਰਿਹਾ ਇਲਾਕਾ, ਇਹਨੂੰ ਪਹਿਲਾਂ ਤਰਨ ਤਾਰਨ ਦਾ ਇਲਾਕਾ ਵੀ ਮੰਨਿਆ ਜਾਂਦਾ। ਸੋ ਇਹ ਕਿਹਾ ਜਾ ਰਿਹਾ ਹੈ ਕਿ ਏਜੰਸੀਆਂ, ਹੁਣ ਇਹ ਗੱਲ ਸੱਚੀ ਹੈ ਕਿ ਨਹੀਂ ਇਹ ਤਾਂ ਪਤਾ ਲੱਗੂਗਾ, ਵੀ ਉਹ ਅੰਮ੍ਰਿਤਪਾਲ ਉਹਨਾਂ ਨੂੰ ਵੀ ਨਹੀਂ ਪਤਾ ਇਸ ਗੱਲ ਦਾ ਸ਼ਾਇਦ, ਕਿ ਏਜੰਸੀਆਂ ਚਾਹੁੰਦੀਆਂ ਨੇ ਕਿ ਉਹ ਟੈਸਟ ਕਰਕੇ ਵੇਖਣ ਕਿ ਪੰਜਾਬ ਦੇ ਲੋਕ ਕੀ ਅੰਮ੍ਰਿਤਪਾਲ ਦੀ ਸੋਚ ਦੇ ਨਾਲ ਖੜੇ ਹੋਏ ਆ ਤੇ ਫਿਰ ਸਰਕਾਰ ਉਸ ਦੇ ਮੁਤਾਬਕ ਉਹਨੂੰ ਵੋਟਾਂ ਪੈਣ ਦੇ ਹਿਸਾਬ ਨਾਲ ਸਰਕਾਰ ਆਉਣ ਵਾਲੇ ਸਮੇਂ ਵਿੱਚ ਜਾਂ ਏਜੰਸੀਆਂ ਜਿਹੜੀਆਂ ਨੇ ਉਹ ਆਪਣੀ ਫੀਡਬੈਕ ਸਰਕਾਰ ਨੂੰ ਦੇਣਗੀਆਂ।
ਜੀ,
ਤੇ ਜੇ ਪੰਜਾਬ ਦੇ ਵਿੱਚੋਂ ਕੋਈ ਜਿਵੇਂ ਕਿਸਾਨ ਅੰਦੋਲਨ ਨੂੰ ਦੱਬਿਆ ਗਿਆ, ਬਹੁਤ ਲੰਮਾ ਸਮਾਂ ਕਿਸਾਨ ਅੰਦੋਲਨ ਚੱਲਿਆ ਤੇ ਉਹਨੇ ਸਰਕਾਰ ਦੇ ਕੰਨ ਖੜੇ ਕਰ ਦਿੱਤੇ ਆ ਕਿ ਭਵਿੱਖ ਦੇ ਵਿੱਚ ਇਹੋ ਜਿਹਾ ਅੰਦੋਲਨ ਨਾ ਹੋ ਜਾਵੇ, ਉਹਦੇ ਲਈ ਸਰਕਾਰ ਨੇ ਬਹੁਤ ਕੰਮ ਕਰ ਲਿਆ ਹੋਇਆ।
ਜੀ।
ਸੋ ਇਸ ਕਰਕੇ ਜਿਵੇਂ ਸਾਡੇ ਇਹ ਦੋ ਨੰਬਰ ਅੰਦੋਲਨ ਰੋਕ ਲਿਆ ਗਿਆ, ਨਹੀਂ ਪਹੁੰਚਣ ਦਿੱਤਾ ਗਿਆ। ਸੋ ਸਰਕਾਰ ਇਹ ਕਰ ਰਹੀ ਹੈ ਕਿ ਪੰਜਾਬ ਵਿੱਚੋਂ ਹੀ ਬਗਾਵਤ ਉੱਠ ਸਕਦੀ ਹੈ, ਪੰਜਾਬ ਦੇ ਵਿੱਚੋਂ ਹੀ ਜਦੋਂ ਜੇ ਦੇਸ਼ ਦੇ ਵਿੱਚ ਕਿਤੇ ਵੀ ਅਨਿਆਂ ਹੁੰਦਾ ਹੈ, ਜ਼ੁਲਮ ਹੁੰਦਾ ਹੈ, ਤਾਂ ਪੰਜਾਬ ਵਿੱਚੋਂ ਐਮਰਜੈਂਸੀ ਨੇ ਐਮਰਜੈਂਸੀ ਵੇਲੇ ਪੰਜਾਬ ਨੇ ਰਿਕਾਰਡ ਕਾਇਮ ਕਰ ਦਿੱਤਾ ਸੀਗਾ, ਜੇਲ੍ਹਾਂ ਭਰਤੀਆਂ ਸੀਗੀਆਂ ਔਰ ਸਰਕਾਰ ਦਾ ਨੱਕ 'ਚ ਦਮ ਕਰ ਦਿੱਤਾ ਸੀਗਾ ਉਸ ਵਕਤ।
ਕਿਤੇ ਉਹੋ ਜਿਹਾ ਅੰਦੋਲਨ ਦੁਬਾਰੇ ਨਾ ਖੜੇ। ਇਹ ਵੀ ਲੱਗਦਾ ਕਿ ਏਜੰਸੀਆਂ ਜਿਹੜੀਆਂ ਨੇ ਟੈਸਟ ਕਰਨਾ ਚਾਹੁੰਦੀਆਂ ਨੇ ਉਹਨੂੰ ਵੋਟਾਂ ਦੇ ਵਿੱਚ ਲਿਆ ਕੇ। ਹੁਣ ਪਤਾ ਇਹ ਲੱਗੂਗਾ ਉਦੋਂ ਜਦੋਂ ਉਹਦੇ ਨਾਮਜ਼ਦਗੀ ਪੱਤਰ ਦਾਖਲ ਹੁੰਦੇ ਆ ਕਿ ਨਹੀਂ ਹੁੰਦੇ, ਜਾਂ ਸਰਕਾਰ ਇਹ ਵੇਖਣਾ ਚਾਹੁੰਦੀ ਹੈ ਕਿ ਨਾਮਜ਼ਦਗੀ ਪੱਤਰ ਭਰਨ ਤੱਕ ਕਿਸ ਤਰ੍ਹਾਂ ਦੇ ਲੋਕਾਂ ਦੇ ਸੈਂਟੀਮੈਂਟਸ ਜਿਹੜੇ ਆ ਉਹ ਬਾਹਰ ਆਉਂਦੇ ਆ।
ਮੂਵਮੈਂਟ ਜੀ। ਸੋ ਦੂਜੇ ਪਾਸੇ ਮੋਹਾਲੀ ਦੇ ਵਿੱਚ ਕੌਮੀ ਇਨਸਾਫ ਮੋਰਚਾ ਲੱਗਿਆ ਹੈ ਜੀ ਬੰਦੀ ਸਿੰਘਾਂ ਨੂੰ ਲੈ ਕੇ, ਤੇ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਹੈ ਕਿ ਇਹਨਾਂ ਨੂੰ ਧੱਕੇਸ਼ਾਹੀ ਦੇ ਨਾਲ ਨਹੀਂ, ਗੱਲਬਾਤ ਦੇ ਜ਼ਰੀਏ ਮਸਲਾ ਹੱਲ ਕਰਨਾ ਚਾਹੀਦਾ
ਦੇਖੋ, ਇਹ ਮੋਰਚਾ ਪਿਛਲੇ ਸਾਲ ਮੈਨੂੰ ਲੱਗਦਾ ਜਨਵਰੀ ਤੋਂ ਲੱਗਿਆ ਹੋਇਆ ਔਰ ਉਹਨੂੰ ਸਾਲ ਤੋਂ ਵੱਧ ਹੋ ਗਿਆ, ਔਰ ਉੱਥੇ ਬਿਲਕੁਲ ਸ਼ਾਂਤੀਪੂਰਵਕ ਉਹ ਬੈਠੇ ਹੋਏ ਆ, ਮੰਗ ਕਰਦੇ ਪਏ ਕਿ ਜਿਨ੍ਹਾਂ ਬੰਦੀ ਸਿੰਘਾਂ ਦੀਆਂ ਰਿਹਾਈ ਹੋਣੀ ਚਾਹੀਦੀ ਸੀ, ਸਜ਼ਾ ਭੁਗਤ ਚੁੱਕੇ ਆ, ਉਹਨਾਂ ਨੂੰ ਕਿਉਂ ਰੱਖਿਆ ਹੋਇਆ ਉੱਥੇ।
ਜੀ।
ਗੱਲ ਤੇ ਬਿਲਕੁਲ ਠੀਕ ਹੈ, ਸੰਵਿਧਾਨ ਸਾਰਿਆਂ ਵਾਸਤੇ ਜੇ ਇੱਕੋ ਹੈ ਤਾਂ ਫਿਰ ਉਹਨਾਂ ਨੂੰ ਹਿੰਦੁਸਤਾਨ ਦੀ ਸਰਕਾਰ ਜਾਂ ਸਟੇਟ ਗਵਰਨਮੈਂਟ ਜਿਹੜੀਆਂ ਨੇ ਉਹਨਾਂ ਨੂੰ ਕਿਉਂ ਰਿਹਾ ਨਹੀਂ ਕਰਦੇ ਜਦੋਂ ਕਿ ਉਹ ਸਜ਼ਾ ਭੁਗਤ ਚੁੱਕੇ ਆ। ਦੂਸਰੀ ਗੱਲ ਇਹ ਕਿ ਉਹਨਾਂ ਵਿੱਚੋਂ ਬਹੁਤੇ ਜਿਨ੍ਹਾਂ ਦੀ ਗੱਲ ਹੋ ਰਹੀ ਹੈ ਉਹ ਆਪਣੀ ਭਰ ਜਵਾਨੀ ਦੇ ਵਿੱਚ ਜੇਲ੍ਹਾਂ ਵਿੱਚ ਗਏ ਸੀ, ਕੋਈ ਪੱਚੀ ਸਾਲ ਦਾ ਗਿਆ ਸੀ, ਕੋਈ ਤੀਹ ਸਾਲ ਦਾ ਗਿਆ, ਕੋਈ ਪੈਂਤੀ ਸਾਲ ਦਾ ਗਿਆ, ਔਰ ਇਸ ਵਕਤ ਉਹਨਾਂ ਨੂੰ ਪੱਚੀ ਤੋਂ ਲੈ ਕੇ ਤੀਹ, ਪੈਂਤੀ, ਪੈਂਤੀ ਸਾਲ ਹੋ ਗਿਆ। ਹੁਣ ਉਹਨਾਂ ਦੀ ਉਮਰ ਇਸ ਪੜਾਅ ਤੱਕ ਪਹੁੰਚ ਚੁੱਕੀ ਹੈ ਕਿ ਉਹ ਜੇ ਵਾਹ ਬਾਹਰ ਆਉਂਦੇ ਵੀ ਆ ਤਾਂ ਇਸ ਸਥਿਤੀ ਦੇ ਵਿੱਚ ਨਹੀਂ ਹੈਗੇ ਕਿ ਉਹ ਖਾੜਕੂ ਬਣ ਜਾਣਗੇ, ਕਿਉਂਕਿ ਇਸ ਸਮੇਂ ਦੇ ਦੌਰਾਨ ਉਹਨਾਂ ਦੀ ਸੋਚ ਵੀ ਬਦਲ ਗਈ ਹੋਈ ਹੈ, ਉਹਨਾਂ ਦੇ ਆਪਣੇ ਸੈਂਟੀਮੈਂਟਸ ਦੇ ਵਿੱਚ ਵੀ ਬੜਾ ਫਰਕ ਪਿਆ ਹੋਏਗਾ। ਸੋ ਉਹ ਇਸ ਲਈ ਕਿ ਬਾਹਰ ਆਉਂਦੇ ਦੇਸ਼ ਵਾਸਤੇ ਖਤਰਾ ਹੋ ਸਕਦੇ ਆ, ਕਿਉਂਕਿ ਵੱਡੀ ਮਿਸਾਲ ਦਿੱਤੀ ਜਾ ਰਹੀ ਹੈ ਕਿ ਜੇ ਗੁਜਰਾਤ ਵਿੱਚ ਗੋਧਰਾ ਦੇ ਦੰਗਿਆਂ ਦੇ ਵਿੱਚ ਜਿਹੜੇ ਰੇਪ ਕੇਸ ਦੇ ਮਾਮਲੇ ਵਿੱਚ ਗਿਆਰਾਂ ਮੁਲਜ਼ਮ ਫੜੇ ਗਏ ਸੀਗੇ, ਉਹਨਾਂ ਨੂੰ ਸਰਕਾਰ ਨੇ ਬਾਹਰ ਭੇਜ ਦਿੱਤਾ ਬਹੁਤ ਜਲਦੀ, ਪਰ ਇਹ ਤਾਂ ਬਹੁਤ ਪਹਿਲਾਂ ਦੇ ਕੇਸ ਹੈ, ਉਸ ਤੋਂ ਵੀ ਪਹਿਲਾਂ ਦੇ, ਤਾਂ ਉਹਨਾਂ ਨੂੰ ਕਿਉਂ ਹਾਰ ਪਾ ਕੇ ਜਿਹੜਾ ਉਹ ਸਵਾਗਤ ਕੀਤਾ ਗਿਆ ਕਿ ਹੁਣ ਉਹ ਬਾਹਰ ਆ ਕੇ ਜੇ ਉਹਨਾਂ ਤੋਂ ਕੋਈ ਖਤਰਾ ਨਹੀਂ ਤੇ ਫਿਰ ਇਹਨਾਂ ਤੋਂ ਕਾਹਦਾ ਖਤਰਾ ਹੈਗਾ। ਸੋ ਇਹ ਸੁਪਰੀਮ ਕੋਰਟ ਨੇ ਇਹ ਇਹ ਕਿਹਾ ਹੈ ਕਿ ਆਪਸੀ ਸਹਿਮ ਸਹਿਮਤੀ ਦੇ ਨਾਲ ਇਹਨਾਂ ਨੂੰ ਉੱਥੋਂ ਮੋਰਚਾ ਚੁੱਕਣ ਲਈ ਕੀਤਾ ਜਾਵੇ, ਧੱਕੇਸ਼ਾਹੀ ਨਾ ਕੀਤੀ ਜਾਵੇ, ਜਿਵੇਂ ਕਿ ਹਾਈ ਕੋਰਟ ਨੇ ਕਹਿ ਦਿੱਤਾ ਸੀਗਾ ਪਿਛਲੇ ਮਹੀਨੇ ਕਿ ਇਹਨਾਂ ਦਾ ਜਿਹੜਾ ਮੋਰਚਾ ਇੱਥੋਂ ਖਾਲੀ ਕਰਾ ਕੇ ਰਾਹ ਖਾਲੀ ਕਰਾਇਆ ਜਾਵੇ। ਔਰ ਚੰਗੀ ਗੱਲ ਹੈ ਕਿ ਕੋਈ ਆਪਸੀ ਸਮਝੌਤਾ ਹੋ ਜਾਵੇ ਔਰ ਸਰਕਾਰਾਂ ਨੂੰ ਬਹੁਤ ਜਲਦੀ ਫੈਸਲਾ ਲੈਣਾ ਚਾਹੀਦਾ ਕਿ ਉਹਨਾਂ ਬੰਦੀ ਸਿੰਘਾਂ ਨੂੰ ਜਲਦੀ ਤੋਂ ਜਲਦੀ ਰਿਹਾ ਕਰ ਦੇਣ ਤੇ ਇਹੋ ਜਿਹਾ ਮੋਰਚਾ ਫਿਰ ਕੋਈ ਨਾ ਲੱਗੇ।
ਜੀ। ਸੋ ਦੂਜੇ ਪਾਸੇ ਜਿੱਥੇ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਬਾਰਡਰਾਂ ਦੇ ਉੱਤੇ ਬੈਠੇ ਹੋਏ ਨੇ ਤੇ ਲਗਾਤਾਰ ਉਹ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਵੀ ਕਰ ਰਹੇ ਨੇ। ਅੱਜ ਪਟਿਆਲੇ ਦੇ ਵਿੱਚ ਜਿੱਥੇ ਮਹਾਰਾਣੀ ਪ੍ਰਨੀਤ ਕੌਰ ਜੋ ਕਿ ਭਾਜਪਾ ਦੇ ਉਮੀਦਵਾਰ ਨੇ, ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਸੀ, ਤਾਂ ਉੱਥੇ ਧੱਕਾ ਮੁੱਕੀ ਹੋ ਜਾਂਦੀ ਹੈ ਤੇ ਇੱਕ ਜਿਹੜਾ ਕਿਸਾਨ ਸੀ ਉਹਦੀ ਮੌਤ ਹੋ ਜਾਂਦੀ ਹੈ ਜੀ।
ਇਹ ਵੀਡੀਓ ਬੜੀ ਵਾਇਰਲ ਹੋਈ ਹੈ ਕਿ ਉਹ ਕਿਸਾਨ ਹੈ ਜਿਹੜਾ ਉਹ ਡਿੱਗ ਪੈਂਦਾ ਔਰ ਉਹਦੀ ਹਾਲਤ ਬੜੀ ਮਾੜੀ ਹੋ ਰਹੀ ਹੈ, ਔਰ ਪਤਾ ਇਹ ਲੱਗਿਆ, ਦੋਸ਼ ਤੇ ਲਾਇਆ ਜਾਂਦਾ ਕਿ ਉਹ ਧੱਕਾ ਮੁੱਕੀ ਦੇ ਵਿੱਚ ਪੁਲਿਸ ਨੇ ਜਾਂ ਉਹਨਾਂ ਦੇ ਵਰਕਰਾਂ ਨੇ ਜਿਹੜਾ ਭਾਜਪਾ ਦੇ ਵਰਕਰਾਂ ਨੇ ਜਿਹੜਾ ਉਹ ਧੱਕਾ ਦੇ ਦਿੱਤਾ। ਇਹ ਤੇ ਹੁਣ ਇਨਵੈਸਟੀਗੇਸ਼ਨ ਤੋਂ ਪਤਾ ਲੱਗੇਗਾ, ਵੀਡੀਓ ਵੇਖ ਕੇ ਪਤਾ ਲੱਗੇਗਾ, ਸਰਕਾਰ ਜਦੋਂ ਇਨਵੈਸਟੀਗੇਸ਼ਨ ਕਰੇਗੀ। ਪਰ ਬੜੀ ਅਫਸੋਸ ਦੀ ਗੱਲ ਹੈਗੀ ਹੈ ਕਿ ਇੱਕ ਹੋਰ ਕਿਸਾਨ ਇਸ ਅੰਦੋਲਨ ਦੇ ਵਿੱਚ ਜਿਹੜਾ ਉਹਦੀ ਜਾਨ ਚਲੀ ਗਈ ਹੈ, ਉਹਦੇ ਪਰਿਵਾਰ ਨੂੰ ਕਿੱਡਾ ਵੱਡਾ ਘਾਟਾ ਪਿਆ ਹੈ। ਔਰ ਭਾਰਤੀ ਜਨਤਾ ਪਾਰਟੀ ਦੇ ਤੇ ਉਮੀਦਵਾਰਾਂ ਨੂੰ ਉਧਰ ਹੰਸਰਾਜ ਹੰਸ ਨੂੰ ਵੀ ਜਿਹੜਾ ਉਹ ਰੈਗੂਲਰ ਜਿਹੜਾ ਉਹ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਹਰ ਇੱਕ ਦਾ ਹੱਕ ਹੈ ਵਿਰੋਧ ਕਰਨਾ, ਕਿਸੇ ਵੀ ਗੱਲ ਅਗਰ ਉਹਨੂੰ ਲੱਗਦਾ ਹੈ ਕਿ ਉਹਦੇ ਹੱਕ ਨਹੀਂ ਦਿੱਤੇ ਜਾ ਰਹੇ ਜਾਂ ਉਹਨਾਂ ਦੀ ਗੱਲ ਨਹੀਂ ਮੰਨੀ ਜਾ ਰਹੀ, ਤਾਂ ਵਿਰੋਧ ਕਰਨ ਦਾ ਢੰਗ ਹੈਗਾ, ਔਰ ਉਹ ਢੰਗ ਕਿਸਾਨਾਂ ਨੇ ਅਪਣਾਇਆ ਵੀ ਹੈ, ਮਾਡਲ ਵੀ ਦਿੱਤਾ ਕਿ ਸ਼ਾਂਤੀਪੂਰਵਕ ਜਿਹੜਾ ਹੋਣਾ ਚਾਹੀਦਾ ਹੈ। ਸੋ ਇੱਥੇ ਸਾਡੀ ਬੇਨਤੀ ਹੈ ਕਿ ਠੀਕ ਹੈ ਕਿਸਾਨ ਵਿਰੋਧ ਕਰਨ, ਕਿਸਾਨਾਂ ਨੂੰ ਇਸ ਗੱਲ ਦਾ ਵੀ ਖਿਆਲ ਰੱਖਣਾ ਚਾਹੀਦਾ ਕਿ ਇਸ ਕਿਸਮ ਦਾ ਕਿਸੇ ਪਰਿਵਾਰ ਦੇ ਨਾਲ ਨਾ ਨੁਕਸਾਨ ਹੋ ਜਾਵੇ। ਵਰਕਰਾਂ ਨੂੰ ਵੀ ਖਿਆਲ ਰੱਖਣਾ ਚਾਹੀਦਾ ਜਿਹੜੇ ਭਾਰਤੀ ਜਨਤਾ ਪਾਰਟੀ ਜਾਂ ਦੂਸਰੀਆਂ ਪਾਰਟੀਆਂ ਦੇ, ਕਿਉਂਕਿ ਆਮ ਆਦਮੀ ਪਾਰਟੀ ਨੂੰ ਵੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਕਈ ਥਾਵਾਂ ਦੇ ਉੱਤੇ, Akali Dal ਵਾਲਿਆਂ ਨੂੰ ਵੀ ਕਿਤੇ ਨਾ ਕਿਤੇ ਗੱਲ ਜਿਹੜੀ ਆ ਸੁਣਨੀ ਪੈ ਰਹੀ ਹੈ। ਸੋ ਜਵਾਬ ਲੋਕੀ ਵਿਰੋਧ ਤਾਂ ਕਰਨਗੇ, ਕਿਉਂਕਿ ਕਿਸਾਨ ਬਹੁਤ ਵੱਡਾ ਤਬਕਾ ਜਿਨ੍ਹਾਂ ਦੇ ਨਾਲ ਬਹੁਤ ਸਾਰੀਆਂ ਜ਼ਿਆਦਤੀਆਂ ਹੋ ਚੁੱਕੀਆਂ ਨੇ, ਔਰ ਅੱਜ ਕਿਸਾਨ ਇੱਕੋ ਇੱਕ ਤਬਕਾ ਬਚਿਆ, ਜਾਂ ਕਿਸਾਨ ਕਹਿ ਲਓ ਜਾਂ ਮਜ਼ਦੂਰ ਕਹਿ ਲਓ ਜਿਹੜੇ ਖੇਤੀ ਨਾਲ ਜੁੜੇ ਆ, ਜਾਂ ਦੂਸਰੇ ਮਜ਼ਦੂਰ ਨੇ ਜਿਹੜੇ, ਚਾਹੇ ਉਹ ਰਿਕਸ਼ਾ ਚਲਾਉਂਦਾ ਹੈ, ਚਾਹੇ ਕੋਈ ਮੋਚੀ ਹੈ, ਚਾਹੇ ਸਫਾਈ ਕਰਦਾ ਹੈ, ਚਾਹੇ ਕਿਤੇ ਸੀਵਰੇਜ 'ਚ ਕੰਮ ਕਰਦਾ ਹੈ, ਚਾਹੇ ਸਫਾਈ ਦਾ ਕਿਤੇ ਕਰਦਾ। ਉਹ ਇੱਕ ਇਹੋ ਜਿਹਾ ਵਰਗ ਪੈਦਾ ਹੋ ਗਿਆ ਜਿਹਨੇ ਜਿਹਨੂੰ ਮਹਿੰਗਾਈ ਦੀ ਮਾਰ ਮਾਰੀ ਜਾ ਚੁੱਕੀ ਆ। ਕਾਨੂੰਨ ਇਹੋ ਜਿਹੇ ਬਣ ਗਿਆ ਕਿ ਉਹਨਾਂ ਨੂੰ ਕੰਟਰੈਕਟ ਤੇ ਰੱਖਿਆ ਜਾ ਰਿਹਾ, ਠੇਕੇ ਤੇ ਰੱਖਿਆ ਜਾ ਰਿਹਾ, ਦਿਹਾੜੀ ਤੇ ਰੱਖਿਆ ਜਾ ਰਿਹਾ। ਉਹਨਾਂ ਲੋਕਾਂ ਦੇ ਅੰਦਰ ਤੇ ਰੋਹ ਪੈਦਾ ਹੋਣਾ ਹੀ ਹੈ, ਕਿਉਂਕਿ ਇਹ ਸਾਹਮਣੇ ਆ ਰਹੀ ਹੈ ਗੱਲ ਕਿ ਕਾਰਪੋਰੇਟ ਅਦਾਰਿਆਂ ਤੇ ਤੁਸੀਂ ਪੰਦਰਾਂ ਲੱਖ ਕਰੋੜ ਤੋਂ ਜ਼ਿਆਦਾ ਸਰਕਾਰ ਮਾਫ ਕਰਦੀ ਹੈ, ਔਰ ਉਧਰ ਛੋਟੇ-ਛੋਟੇ ਜਿਹੜੇ ਕਿਸਾਨ ਨੇ, ਮਜ਼ਦੂਰ ਨੇ, ਉਹ ਵਿਚਾਰਿਆਂ ਦਾ ਤੁਸੀਂ ਚਾਲੀ ਹਜ਼ਾਰ, ਪੰਜਾਹ ਹਜ਼ਾਰ ਜਾਂ ਲੱਖ ਰੁਪਈਆ ਮਾਫ ਕਰਨ ਵੇਲੇ ਸਰਕਾਰ ਇਹੋ ਜਿਹੇ ਕੰਮ ਕਰਦੀ ਆ ਕਿ ਉਹ ਨੋਟਿਸ ਭੇਜੇ ਜਾਂਦੇ ਆ। ਹੁਣ ਤੇ ਪਤਾ ਲੱਗਿਆ ਕਿ ਘਰ ਵੀ ਜਿਹੜੇ ਆ ਉਹ ਜ਼ਬਤ ਕਰਨ ਦੀਆਂ ਗੱਲਾਂ ਚੱਲਣ ਡਈਆਂ ਨੇ, ਕਈ ਥਾਵਾਂ ਤੇ ਨੋਟਿਸ ਆ ਚੁੱਕੇ ਹੋਏ ਆ ਇਸ ਗੱਲ ਦੇ, ਜ਼ਮੀਨਾਂ ਜਿਹੜੀਆਂ ਨੇ ਉਹਨਾਂ ਦੇ ਆ ਚੁੱਕੇ ਆ।
ਜੀ
ਔਰ ਦੂਸਰੇ ਪਾਸੇ ਜਿਹੜੇ ਪ੍ਰਾਈਵੇਟ ਲੋਕਾਂ ਤੋਂ ਕਰਜ਼ੇ ਲਏ ਆ, ਉੱਥੇ ਵੀ ਕਿਸਾਨ ਪਰੇਸ਼ਾਨ ਨੇ। ਸਭ ਤੋਂ ਤਬਕਾ ਜਿਹੜਾ ਪਿਸਦਾ ਪਿਆ ਇਸ ਵਕਤ ਉਹ ਕਿਸਾਨ ਹੈ, ਖੇਤੀ ਮਜ਼ਦੂਰ ਨੇ ਜਾਂ ਦੂਸਰੇ ਮਜ਼ਦੂਰ ਨੇ। ਸੋ ਉਹ ਆਪਣਾ ਵਿਰੋਧ ਕਰਨਗੇ, ਪਰ ਵਿਰੋਧ ਦੇ ਵਿੱਚ ਇਸ ਗੱਲ ਦਾ ਖਿਆਲ ਰੱਖਿਆ ਜਾਵੇ ਕਿ ਕੋਈ ਧੱਕਾ ਮੁੱਕੀ ਨਾ ਹੋਵੇ। ਕਿਸਾਨ ਪਹਿਲਾਂ ਹੀ ਬਹੁਤ ਵੱਡਾ ਨੁਕਸਾਨ ਹੰਢਾ ਚੁੱਕੇ ਆ, ਔਰ ਪਾਰਟੀਆਂ ਨੂੰ ਵੀ ਚਾਹੀਦਾ ਜਿਨ੍ਹਾਂ ਦਾ ਵਿਰੋਧ ਕੀਤਾ ਜਾ ਰਿਹਾ ਕਿ ਉਹ ਆਪਣੇ ਵਰਕਰਾਂ ਨੂੰ ਆਪਣੇ ਕੰਟਰੋਲ ਵਿੱਚ ਰੱਖਣ, ਧੱਕਾ ਮੁੱਕੀ ਨਾ ਕਰਨ, ਸਾਰਿਆਂ ਨੂੰ ਇੱਕ ਦੂਜੇ ਦੇ ਖਿਲਾਫ ਭਾਸ਼ਾ ਮਾੜੀ ਵਰਤਣ ਤੋਂ ਗੁਰੇਜ਼ ਕਰਨਾ ਜਿਹੜਾ ਉਹ ਚਾਹੀਦਾ।
ਜੀ। ਸੋ ਦੂਜੇ ਦੂਜੇ ਪਾਸੇ ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਹਾਂ, ਉਹਨਾਂ ਦਾ ਕਤਲ ਹੋ ਜਾਂਦਾ ਹੈ। ਕਿਹਾ ਗਿਆ ਕਿ ਸਰਕਾਰ ਨੇ ਜਦੋਂ ਸਿਕਿਉਰਿਟੀ ਵਾਪਸ ਲਿੱਤੀ ਤਾਂ ਅਗਲੇ ਦਿਨ ਇੱਕ ਵੱਡਾ ਐਕਸ਼ਨ ਹੋ ਜਾਂਦਾ। ਹੁਣ ਚਰਨਜੀਤ ਸਿੰਘ ਚੰਨੀ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਨਾਮਜ਼ਦ ਕਰਨਾ ਚਾਹੀਦਾ ਕੇਸ ਦੇ ਵਿੱਚ।
ਦੇਖੋ, ਸਿਰਫ ਚਰਨਜੀਤ ਸਿੰਘ ਚੰਨੀ ਹੋਣਾਂ ਨੇ ਨਹੀਂ ਕਿਹਾ ਬਲਵਿੰਦਰ ਜੀ, ਮਜੀਠੀਆ ਸਾਹਿਬ ਨੇ ਵੀ ਇਹ ਗੱਲ ਕਰ ਦਿੱਤੀ ਹੈ ਔਰ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਬਲਕੌਰ ਸਿੰਘ ਨੇ ਵੀ ਇਹ ਗੱਲ ਕਹਿ ਦਿੱਤੀ ਹੈ।
ਜੀ
ਬਾਕੀ ਪਾਰਟੀਆਂ ਵੱਲੋਂ ਵੀ ਇਹ ਗੱਲ ਆਈ ਹੈ, ਕਿਉਂਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਦਾ ਘਰ ਹੈ, ਉਹ ਉਹਨਾਂ ਦੇ ਘਰ ਦੇ ਸਾਹਮਣੇ ਜਿਹੜੀ ਸੜਕ ਹੈ ਉਹ ਉੱਨੀ ਸੌ ਅੱਸੀ ਤੋਂ ਬੰਦ ਕੀਤੀ ਹੋਈ ਹੈ ਆਮ ਲੋਕਾਂ ਲਈ ਨਹੀਂ ਖੁੱਲੀ ਹੋਈ ਉਹ।
ਜੀ,
ਸੋ ਉਹ ਕੇਸ ਕਿਸੇ ਨੇ ਪਟੀਸ਼ਨ ਪਾਈ ਔਰ ਹਾਈ ਕੋਰਟ ਨੇ ਕਿਹਾ ਕਿ ਇਹਨੂੰ ਤੁਸੀਂ ਜਿਹੜਾ ਇੱਕ ਮਈ ਤੋਂ ਇੱਕ ਹਫ਼ਤੇ ਲਈ ਟੈਸਟ ਦੇ ਤੌਰ ਤੇ ਖੋਲ੍ਹ ਕੇ ਵੇਖੋ, ਔਰ ਪੰਜਾਬ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਚਲੀ ਗਈ। ਸੁਪਰੀਮ ਕੋਰਟ ਨੇ ਜਿਹੜਾ ਉਹ ਹਾਈ ਕੋਰਟ ਦੇ ਆਰਡਰਾਂ ਦੇ ਉੱਤੇ ਰੋਕ ਲਾ ਦਿੱਤੀ ਔਰ ਉੱਥੇ ਜਿਹੜੀ ਗੱਲ ਨਿਕਲ ਕੇ ਇਹ ਆਈ ਆ ਕਿ ਪੰਜਾਬ ਦੇ ਜਿਹੜੇ ਐਡਵੋਕੇਟ ਜਨਰਲ ਨੇ ਗੁਰਮਿੰਦਰ ਸਿੰਘ, ਉਹਨਾਂ ਨੇ ਇਸ ਦੇ ਲਈ ਇਹ ਪਲੀ ਲਈ ਕਿ ਸੁਰੱਖਿਆ ਕਾਰਨਾਂ ਨੂੰ ਲੈ ਕੇ ਇਹ ਸੜਕ ਬੰਦ ਕੀਤੀ ਗਈ ਹੈ ਔਰ ਨਾਲ ਕਹਿੰਦੇ ਇਹ ਵੀ ਕਿਹਾ ਉਹਨਾਂ ਨੇ ਕਿ ਸਿੱਧੂ ਮੂਸੇਵਾਲਾ ਦੀ ਸਿਕਿਉਰਿਟੀ ਘਟਾਉਣ ਤੋਂ ਕੁਝ ਦਿਨਾਂ ਬਾਅਦ, ਦੋ ਦਿਨਾਂ ਬਾਅਦ ਹੀ ਉਹਦੀ ਸੁਰੱਖਿਆ ਦੇ ਵਿੱਚ ਸੇਂਧ ਲੱਗੀ ਔਰ ਉਹਦਾ ਕਤਲ ਕਰ ਦਿੱਤਾ ਗਿਆ। ਸੋ ਸਰਕਾਰ ਫਸ ਗਈ, ਸਰਕਾਰ ਫਸ ਗਈ।
ਜੀ
ਅਗਰ ਇਹ ਬਿਆਨ ਉੱਥੇ ਦਿੱਤੇ ਆ ਉਹਨਾਂ ਨੇ, ਨਿਕਲ ਕੇ ਆਉਂਦੀ ਗੱਲ ਜਿਵੇਂ ਅਖਬਾਰਾਂ 'ਚ ਵੀ ਆ ਚੁੱਕੀ, ਮੀਡੀਆ 'ਚ ਵੀ ਆ ਚੁੱਕੀ ਆ, ਤਾਂ ਸਰਕਾਰ ਉਸੇ ਟਾਹਣੇ ਤੇ ਬੈਠੀ ਹੈ ਜਿਹਨੂੰ ਵੱਢਦੀ ਪਈ ਹੈ। ਸੋ ਬਹੁਤ ਵੱਡੀ ਗਲਤੀ ਹੋ ਗਈ ਆ, ਜਾਂ ਤੇ ਗਲਤੀ ਹੋ ਗਈ ਉੱਥੇ ਕਹਿ ਲਓ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜਾ ਉੱਥੇ ਸੁਪਰੀਮ ਕੋਰਟ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਮੁੱਦਾ ਆਇਆ ਸੀ ਜਿਹਦੇ ਵਿੱਚ ਸਰਕਾਰ ਆਪਣੇ ਫੈਸਲੇ ਦੇ ਉੱਤੇ ਜਿਹੜੀ ਆ ਉਹ ਘਿਰ ਗਈ ਗਈ ਸੀ ਪਾਣੀ ਦੇ ਮੁੱਦੇ ਨੂੰ ਲੈ ਕੇ, ਐਸ ਵਾਈ ਐਲ ਦੇ ਮੁੱਦੇ ਨੂੰ ਲੈ ਕੇ।
ਜੀ
ਸੋ ਦੂਸਰੀ ਵਾਰ ਹੁਣ ਇਹ ਹੋਇਆ ਕਿ ਜੇ ਸੱਚਮੁੱਚ ਇੰਜ ਉਹਨਾਂ ਨੇ ਕਿਹਾ ਤਾਂ ਫਿਰ ਸਿੱਧੂ ਮੂਸੇਵਾਲਾ ਦਾ ਸਿੱਧਾ ਇਲਜ਼ਾਮ ਜਿਹੜਾ ਉਹ ਸਰਕਾਰ ਤੇ ਆਉਂਦਾ ਕਿ ਸਰਕਾਰ ਦੀ ਸਿਕਿਉਰਿਟੀ ਸਰਕਾਰ ਨੇ ਘਟਾਈ ਤੇ ਉਹਦਾ ਕਤਲ ਹੋਇਆ, ਤੇ ਜੇ ਉਹਨਾਂ ਦਾ ਕਤਲ ਹੋਇਆ, ਸਰ ਸੀਐਮ ਨੂੰ ਖਤਰਾ, ਤੇ ਫਿਰ ਸਾਰੇ ਪੰਜਾਬ ਦੇ ਵਿੱਚ ਹਾਲਾਤ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਲਾ ਐਂਡ ਆਰਡਰ the situation ਠੀਕ ਹੈ? ਵੈਸੇ ਰੋਜ਼ ਦਿਹਾੜੀ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਕਿਤੇ ਧੱਕੇ ਮੁੱਕੀ ਹੋ ਰਹੀ ਹੈ, ਕਿਤੇ ਚੋਰੀ ਹੋ ਰਹੀ ਹੈ, ਕਿਤੇ ਡਾਕੇ ਪੈ ਰਹੇ ਨੇ, ਕਿਤੇ ਲੜਾਈਆਂ ਹੋ ਰਹੀਆਂ ਨੇ, ਤਾਂ ਇਹਨਾਂ ਸਥਿਤੀਆਂ ਦੇ ਵਿੱਚ ਇਹ ਲੱਗਦਾ ਕਿ ਪੁਲਿਸ ਦਾ ਡਰ ਬਿਲਕੁਲ ਖਤਮ ਹੋ ਗਿਆ, ਕਾਨੂੰਨ ਦਾ ਡਰ ਜਿਹੜਾ ਬਿਲਕੁਲ ਖਤਮ ਹੋ ਗਿਆ।
ਜੀ।
ਸੋ ਜੇਕਰ ਇਸ ਤਰ੍ਹਾਂ ਦੀਆਂ ਸਥਿਤੀਆਂ ਬਣਨਗੀਆਂ ਤਾਂ ਸਰਕਾਰ ਨੂੰ ਫਿਰ ਜਵਾਬ ਦੇਣੇ ਬੜੇ ਮੁਸ਼ਕਲ ਹੋ ਜਾਣਗੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨਹੀਂ ਵੜੈਚ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਸੋ ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।